ਸਿੰਘ ਮਾਨ ਬਣਾਏ, ਜਿਹਨਾਂ ਨੂੰ ਇੱਕ ਸ਼ੌਂਕ ਹੈ, ਇੱਕ ਸੁਪਨਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤੇ ਅੱਜ ਇਹ ਸਾਰਾ ਐਗਜੀਬਿਸ਼ਨ ਜਿਹੜੇ ਆ, ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਹੋਏਗਾ ਜੇ ਰੁਜ਼ਗਾਰ ਮਿਲੇਗਾ, ਨਵੀਂ ਨਵੀਂ ਤਕਨੀਕ ਆਊਗੀ। ਜਿਵੇਂ ਸਾਰੇ ਆਰਕੀਟੈਕਟ ਸਾਹਿਬ ਪੰਜਾਬ ਦੇ ਚੇਅਰਮੈਨ ਸਾਹਿਬ, ਲੁਧਿਆਣਾ ਦੇ ਚੇਅਰਮੈਨ ਔਰ ਦੁਕਾਨ ਦੁਕਾਨਦਾਰ ਲੁਧਿਆਣਾ ਦੇ ਜਿਹੜੇ ਮੇਨ ਸਪਲਾਇਰ ਹੈ, ਉਹ ਅੱਜ ਸਾਹਿਬ ਖੁਦ ਜਿਹੜੀ ਹੈ ਇੰਡਸਟਰੀ ਨੂੰ ਵਧਾਉਣਾ ਚਾਹੁੰਦੇ ਆ, ਲੋਕਾਂ 'ਚ ਰੁਜ਼ਗਾਰ ਵਧੂਗਾ।
ਅੱਜ ਆਏ ਹੋਏ ਆ।
ਸੋ ਬਹੁਤ ਜਲਦੀ ਉਹ ਮੰਗ ਪੂਰੀ ਕੀਤੀ ਜਾਊਗੀ। ਤੇ ਜਿਹੜਾ ਇੰਡਸਟਰੀ ਨੂੰ ਜਿੱਥੇ ਮਾਨ ਸਾਹਿਬ ਦਿਨ ਰਾਤ ਕਰ ਰਹੇ ਆ ਕਿ ਬਹੁਤ ਜ਼ਿਆਦਾ ਪੰਜਾਬ 'ਚ ਬਾਹਰੋਂ ਵੀ ਕੰਪਨੀ ਹੈ, ਜਿਵੇਂ ਟਾਟਾ ਸਟੀਲ ਮੇਰੇ ਹਲਕੇ 'ਚ ਆਈ ਹੈ, ਹੋਰ ਵੀ ਕਾਫੀ ਇੰਡਸਟਰੀ ਆ ਰਹੀ ਹੈ। ਸੋ ਦਿਨ ਪਰ ਦਿਨ, ਦਿਨ ਪਰ ਰਾਤ ਇੱਕ ਮੁੱਖ ਮੰਤਰੀ ਸਾਹਿਬ ਕਰ ਰਹੇ ਆ ਪੰਜਾਬ ਨੂੰ ਰੰਗਲਾ ਪੰਜਾਬ ਨੂੰ। ਪੰਜਾਬ ਰੰਗਲਾ ਪੰਜਾਬ ਤਾਂ ਹੀ ਹੋਊਗਾ ਜੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ 'ਚ ਰੁਜ਼ਗਾਰ ਮਿਲੇਗਾ, ਬਾਹਰ ਨਾ ਜਾਣਾ ਪਏ। ਸੋ ਉਸ ਨੀਰੇ ਚੱਲੇ ਹੋਏ ਆ ਸਾਰੇ। ਸਾਨੂੰ ਵੀ ਇਹੀ ਹੁਕਮ ਹੈ ਕਿ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਐਗਜੀਬਿਸ਼ਨ ਲੱਗਦੀ ਹੈ, ਜਿੱਥੇ ਕੋਈ ਨਵੀਂ ਇੰਡਸਟਰੀ ਲੱਗਦੀ ਹੈ, ਉਹਨਾਂ ਦਾ ਸਾਥ ਦਿਓ ਤੇ ਉਹਨਾਂ ਦੇ ਨਾਲ ਜਾ ਕੇ ਜੋ ਵੀ ਉਹਨਾਂ ਦਾ ਪ੍ਰੋਬਲਮ ਆ ਉਹਦਾ ਹੱਲ ਕਰਾਓ। ਸੋ ਅੱਜ ਐਗਜੀਬਿਸ਼ਨ ਕੀ ਹੁੰਦਾ ਸੀ ਕਿ ਕੋਈ ਵੀ ਪਲੰਬਰ ਬੁਲਾ ਲਿਆ, ਜਿੱਥੋਂ ਮਰਜ਼ੀ ਸਮਾਨ ਲੈ ਲਿਆ। ਅੱਜ ਕੱਲ੍ਹ ਜਿਹੜੀ ਹਰ ਚੀਜ਼ ਹੈ ਜਿਹੜੀ ਆਰਕੀਟੈਕਟ ਦੇ ਹਿਸਾਬ ਨਾਲ ਲੱਗਦੀ ਹੈ ਔਰ ਵਧੀਆ ਚੀਜ਼ ਲੱਗਦੀ ਹੈ। ਔਰ ਅੱਜ ਮੈਂ ਦੇਖ ਰਿਹਾ ਹਰ ਕੰਪਨੀ ਇੱਥੇ ਖੜ੍ਹੀ ਆ, ਵੀਵਾ ਹੋ ਗਈ, ਜਿੰਨੀਆਂ ਵੀ ਵਧੀਆ ਕੰਪਨੀਆਂ, ਜਿਵੇਂ ਪਿੱਛੇ ਸੁੱਚ ਗੇਟ ਦੇ ਕੇ ਕ੍ਰਿਸਟਲ ਦਾ ਪੰਜਾਬ ਦੇ ਵਿੱਚ ਹੀ, ਸਾਡੇ ਲੁਧਿਆਣੇ 'ਚ ਹੀ ਬਣਦਾ। ਸੋ ਕਾਫੀ ਪੰਜਾਬ ਵਿੱਚ ਇਹੋ ਜਿਹੀ ਇੰਡਸਟਰੀ ਜਿਹੜੀ ਪੂਰੇ ਪੰਜਾਬ 'ਚ ਬਣ ਕੇ ਤੇ ਪੂਰੇ ਵਰਲਡ 'ਚ ਜਾ ਰਿਹਾ, ਸਪਲਾਈ ਹੁੰਦੀ ਆ। ਸੋ ਪੰਜਾਬ ਕਿਸੇ ਕਿਸੇ ਨਾਲੋਂ ਘੱਟ ਨਹੀਂ ਹੈ, ਪਰ ਹੋਰ ਵੀ ਅੱਗੇ ਨਵੀਂ ਨਵੀਆਂ ਤਕਨੀਕਾਂ ਕੱਢ ਕੇ, ਨਵੇਂ ਨਵੇਂ ਆਰਕੀਟੈਕਟ ਵਧੀਆ ਇੰਜੀਨੀਅਰ ਬਣਾ ਕੇ, ਆਪਣਾ ਮਾਈਂਡ ਵਿੱਚ ਯੂਜ਼ ਕਰਕੇ, ਸੋ ਬਹੁਤ ਵਧੀਆ ਨਵੀਂ ਮਸ਼ੀਨਰੀ ਆ ਰਹੀ ਹੈ, ਨਵੀਂ ਘਰਾਂ 'ਚ ਯੂਜ਼ ਹੋਣ ਵਾਲਾ ਸਮਾਨ, ਵਾਸ਼ਰੂਮਾਂ 'ਚ ਹਰ ਚੀਜ਼ ਨਵੀਂ ਆ ਰਹੀ ਹੈ। ਸੋ ਪੰਜਾਬ ਕਹਿੰਦੇ ਤਰੱਕੀਆਂ ਦੇ ਲੀਹਾਂ 'ਤੇ ਚੜ੍ਹਿਆ ਹੋਇਆ।
ਤੇ ਢਾਈ ਸੌ ਦੇ ਕਰੀਬ ਕੰਪਨੀ ਨੇ ਆਪਣੇ ਇੰਟੀਰੀਅਰ ਐਕਸਟੀਰੀਅਰ ਬਿਲਡਿੰਗ ਮਟੀਰੀਅਲ ਦੇ ਨਾਲ related thousands of product display ਤੇ ਲਗਾਏ ਹੋਏ ਨੇ। ਤੇ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਦੋ, ਤਿੰਨ, ਚਾਰ, ਪੰਜ ਫਰਵਰੀ ਚਾਰ ਦਿਨ ਦਾ ਇਹ ਸ਼ੋਅ ਆ। ਮੈਂ ਸਭ ਨੂੰ ਕਹੂੰਗਾ ਆਓ ਔਰ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। ਇੰਟੀਰੀਅਰ, ਐਕਸਟੀਰੀਅਰ ਔਰ ਬਿਲਡਿੰਗ ਮਟੀਰੀਅਲ ਇੱਕ ਐਦਾਂ ਦੀ ਇੰਡਸਟਰੀ ਜਿਹੜੀ ਰੋਜ਼ ਚੇਂਜ ਹੁੰਦੀ ਹੈ। ਤਾਂ ਚੀਜ਼ਾਂ ਕਿੰਨੀਆਂ ਮਿਲ ਗਈਆਂ, ਮੈਂ ਕਹਿੰਦਾ ਹਜ਼ਾਰਾਂ ਚੀਜ਼ਾਂ ਨੇ ਬਿਲਡਿੰਗ ਦੇ ਨਾਲ, ਇੰਟੀਰੀਅਰ ਐਕਸਟੀਰੀਅਰ ਨਾਲ ਰਿਲੇਟਡ। ਤਾਂ ਤੁਸੀਂ ਆਓਗੇ ਤਾਂ ਇਹਦਾ ਆ ਕੇ ਤੁਸੀਂ ਇਹਨੂੰ ਐਕਸਪੀਰੀਅੰਸ ਕਰ ਪਾਓਗੇ ਕਿ ਜਿਹੜਾ ਸਾਡਾ ਇਹ ਇੰਡਸਟਰੀ ਹੈ ਬਹੁਤ ਅੱਗੇ ਨਿਕਲ ਚੁੱਕੀ। ਕੰਪਨੀਆਂ ਇੱਕੋ ਹੀ ਛੱਤ ਥੱਲੇ, INTEXT EXPO ਦੋ ਤੋਂ ਪੰਜ ਫਰਵਰੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੁਧਿਆਣਾ। ਤੁਸੀਂ ਆਓ ਔਰ ਆਪਣੀ ਬਜਟ ਦੇ ਮੁਤਾਬਕ ਤੁਹਾਨੂੰ ਇੱਥੇ ਪ੍ਰੋਡਕਟ ਮਿਲਣਗੇ, ਜਿਸ ਮਰਜ਼ੀ ਰੇਂਜ ਦੇ ਔਰ ਜਿਸ ਜਿਸ ਵੀ ਤਰੀਕੇ ਦੇ ਤੁਸੀਂ ਪ੍ਰੋਡਕਟ ਚਾਹੀਏ, ਤੁਹਾਨੂੰ ਇੱਥੇ ਡਿਸਪਲੇ ਤੇ ਹੈਗੇ ਨੇ।
हम अ,
पीयू पॉलिश में डील करते हैं। ये लकड़ी के ऊपर जो भी पॉलिश का काम है, वो इटालियन कोटिंग के साथ किया जाता है, जिससे कि आपके घर की जो लुक है वो डिसेंट हो जाती है। इसके बारे में विस्तार से हमारे एग्जीक्यूटिव राजकुमार जी आपको एक्सप्लेन करेंगे। राजकुमार जी, प्लीज़।
ਜੀ ਸਰ।
ਹੈਲੋ ਸਰ, ਸਤਿ ਸ਼੍ਰੀ ਅਕਾਲ ਸਰ। ਬੇਸਿਕਲੀ ਨਾ ਆਪਣਾ ਜਿਹੜਾ ਮੇਨ ਏਜੰਡਾ ਕੀ ਹੈ, ਜਿਵੇਂ ਅੱਜ ਕੱਲ੍ਹ ਨਾ ਘਰਾਂ 'ਚ ਸਾਗਵਾਨ ਦਾ ਕੰਮ ਬਹੁਤ ਹੁੰਦਾ ਹੈ ਤੇ ਬੇਸਿਕਲੀ ਆਪਾਂ ਸਾਗਵਾਨ ਨੂੰ ਪੋਲਿਸ਼ ਕੀਤਾ ਹੋਇਆ। ਸੈਕਿੰਡ ਕੰਮ ਕੀ ਹੈ, ਅੱਜ ਕੱਲ੍ਹ ਨਾ ਮੋਡੂਲਰ ਕਿਚਨ ਕਾਫੀ ਟ੍ਰੈਂਡ 'ਚ ਹੈ, modular kitchen, wardrobe, L E D units, furniture, beds, ਤੇ ਉਹਨਾਂ ਦੇ ਅਸੀਂ ਨੰਬਰ ਆਫ ਕਲਰਸ ਕਰ ਸਕਦੇ ਹਾਂ। ਜਸਟ ਲਾਈਕ ਕਿ ਇਹ ਬੇਸਿਕਲੀ ਆਪ ਤੁਸੀਂ ਦੇਖੋਗੇ ਨਾ, ਇਹ ਸਭ ਕਲਰਫੁਲ ਫਿਨਿਸ਼ਿਸ ਨੇ ਔਰ ਅਸੀਂ ਕੁਝ ਇਨੋਵੇਟਿਵ ਚੀਜ਼ਾਂ ਲੈ ਕੇ ਆਏ ਹਾਂ ਜੋ ਮਤਲਬ ਸੋਬਰ ਪਲੱਸ ਇਨੋਵੇਟਿਵ ਹੈ, ਤਾਂ ਕਿ ਮਤਲਬ ਆਪਸੀ ਜਿਹੜੇ ਆਪਣੇ ਵਾਰਡਰੋਬਸ ਹੈ ਜਾਂ ਕਿਚਨਸ ਹੈ, ਉਹਨਾਂ ਨੂੰ ਕੁਝ ਯੂਨੀਕ ਤਰ੍ਹਾਂ ਤੋਂ ਪ੍ਰੈਜ਼ੈਂਟ ਕਰ ਸਕੀਏ ਔਰ ਸਾਡੀ ਮਾਸਟਰੀ ਹੀ ਉਹਦੇ 'ਚ ਹੈ। ਜਿਵੇਂ ਸ- ਤੁਸੀਂ ਦੇਖੋਗੇ ਅੱਜ ਕੱਲ੍ਹ ਮੈਟਲ ਦਾ ਕਾਫੀ ਟ੍ਰੈਂਡ ਹੈ, ਮੈਟਲ 'ਤੇ ਅਸੀਂ ਕੋਟਿੰਗ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਪਲਾਸਟਿਕਸ ਤੇ ਐਲੂਮੀਨੀਅਮ ਪ੍ਰੋਫਾਈਲ, ਸਟੀਲ, ਮਤਲਬ ਵੇਰੀਅਸ ਰੇਂਜ ਹੈ ਸਾਡੇ ਕੋਲ ਕੋਟਿੰਗਸ ਦੀ। ਹਾਂਜੀ, ਸਾਡੇ ਕੋਲ ਹਰ ਇੱਕ ਸੈਗਮੈਂਟ ਦੇ ਕਸਟਮਰ ਲਈ ਪ੍ਰੋਡਕਟ ਹੈ, ਚਾਹੇ ਉਹ ਬਿਲਡਰ ਸੈਗਮੈਂਟ ਹੋਵੇ, ਚਾਹੇ ਉਹ ਨਾਰਮਲ ਪ੍ਰੀਮੀਅਮ ਸੈਗਮੈਂਟ ਹੋਵੇ ਸਰ।